ਜਿੰਨੇ ਵੀ ਸਾਡੇ ਪਸ਼ੂ ਪਾਲਕ ਵੀਰ ਨੇ, ਆਪ ਸਾਰਿਆਂ ਨੂੰ ਪਤਾ ਹੈ ਕਿ ਗਰਮੀ ਦਾ ਪ੍ਰਕੋਪ ਬਹੁਤ ਵੱਧ ਰਿਹਾ ਹੈ ਤੇ ਆਮ ਤੌਰ ਤੇ ਇੱਕ ਚੀਜ਼ ਦੇਖੀ ਜਾਂਦੀ ਹੈ ਕਿ ਜੇ ਪਸ਼ੂ ਪਾਲਕ ਗਰਮੀ ਦੇ ਵਿੱਚ ਪਸ਼ੂਆਂ ਦਾ ਸਹੀ ਧਿਆਨ ਨਾ ਦੇਣ ਤੇ ਚਾਲੀ ਪਰਸੈਂਟ ਤੱਕ ਦੁੱਧ ਘਟ ਜਾਂਦਾ ਹੈ ਪਸ਼ੂ ਦਾ। ਸੋ ਇੱਕ ਬਹੁਤ ਵੱਡਾ ਨੁਕਸਾਨ ਹੈ ਸਾਡੇ ਲਈ। ਸੋ ਇਹਦੇ ਲਈ ਪਸ਼ੂ ਪਾਲਕਾਂ ਨੂੰ ਵਿਸ਼ੇਸ਼ ਧਿਆਨ ਦੇਣ ਦੀ ਜ਼ਰੂਰਤ ਹੈ। ਸੋ ਕੁਝ ਚੀਜ਼ਾਂ ਨੇ ਜਿਹੜੀਆਂ ਤੁਸੀਂ ਧਿਆਨ ਦੇ ਵਿੱਚ ਰੱਖੋ। ਇੱਕ ਚੀਜ਼ ਹੈ ਕਿ ਜਦੋਂ ਵੀ ਗਰਮੀ ਜ਼ਿਆਦਾ ਹੈ, ਪਸ਼ੂ ਨੂੰ ਵੱਧ ਤੋਂ ਵੱਧ ਜ਼ਿਆਦਾ ਸਮਾਂ ਜਿਹੜਾ ਵਾ ਛਾਂ ਦੇ ਵਿੱਚ ਰੱਖੋ। ਦੂਜਾ, ਪਸ਼ੂ ਨੂੰ ਪਾਣੀ ਦੀ ਜ਼ਰੂਰਤ ਬਹੁਤ ਜ਼ਿਆਦਾ ਪੈਂਦੀ ਹੈ। ਸੋ ਆਮ ਤੌਰ 'ਤੇ ਜੋ ਪਿੰਡਾਂ ਦੇ ਵਿੱਚ ਸਾਡਾ ਇੱਕ ਤਰੀਕਾ ਚੱਲ ਰਿਹਾ ਸੰਭਾਲਣ ਦਾ ਕਿ ਅਸੀਂ ਦੋ ਜਾਂ ਤਿੰਨ ਵਾਰੀ ਪਾਣੀ ਪਿਆਉਂਦੇ ਹਾਂ। ਪਸ਼ੂ ਦੇ ਅੱਗੇ ਸਾਰਾ ਦਿਨ ਤਾਜ਼ਾ ਪਾਣੀ ਉਪਲਬਧ ਹੋਣਾ ਚਾਹੀਦਾ ਹੈ। ਤਾਜ਼ਾ ਪਾਣੀ ਮਤਲਬ ਬਿਲਕੁਲ ਗਰਮ ਪਾਣੀ ਨਹੀਂ ਹੋਣਾ ਚਾਹੀਦਾ, ਤਾਜ਼ਾ ਪਾਣੀ ਹੋਣਾ ਚਾਹੀਦਾ ਹੈ। ਦੂਜਾ, ਅਸੀਂ ਜਿੰਨੀ ਵਾਰੀ ਪਸ਼ੂ ਨੂੰ ਵੱਧ ਤੋਂ ਵੱਧ ਨਵਾ ਸਕਦੇ ਹਾਂ, ਉਹਨਾਂ ਨੂੰ ਨਵਾਉਣ ਦੀ ਕੋਸ਼ਿਸ਼ ਕਰੀਏ। ਇੱਕ ਚੀਜ਼ ਤੁਸੀਂ ਹੋਰ ਵੇਖੀ ਹੋਏਗੀ ਕਿ ਗਰਮੀਆਂ ਦੇ ਵਿੱਚ ਪਸ਼ੂ ਜਿਹੜੇ ਨੇ ਲਾਰਾਂ ਬਹੁਤ ਸੁੱਟਦੇ ਨੇ, ਜਿਹਦੇ ਕਰਕੇ ਪਸ਼ੂ ਦੇ ਮਿਹਦੇ ਦੇ ਵਿੱਚ ਤੇਜ਼ਾਬ ਬਣ ਜਾਂਦਾ ਹੈ। ਸੋ ਕੋਸ਼ਿਸ਼ ਕਰੀਏ ਕਿ ਜੇ ਪਸ਼ੂ ਬਹੁਤ ਜ਼ਿਆਦਾ ਲਾਰਾਂ ਸੁੱਟ ਰਹੇ ਆ ਤਾਂ ਉਹਨਾਂ ਨੂੰ ਮਿੱਠਾ ਸੋਡਾ ਜਾਂ ਬਫਰ ਜਿਹੜਾ ਉਹ ਜ਼ਰੂਰ ਦਈਏ। ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਪਸ਼ੂ ਪਾਲਕ ਵੇਖਦੇ ਨੇ ਕਿ ਜਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਖਾਸ ਤੌਰ 'ਤੇ ਜਿਹੜੀਆਂ ਅਮਰੀਕਨ ਜਾਂ ਦੋਗਲੀਆਂ ਗਾਵਾਂ ਨੇ, ਉਹ ਬਹੁਤ ਜ਼ਿਆਦਾ ਘਰਕਦੀਆਂ ਨੇ ਅਤੇ ਗਰਮੀ ਦੇ ਵਿੱਚ ਪੱਠੇ ਨਹੀਂ ਖਾਂਦੀਆਂ। ਸੋ ਜਦੋਂ ਵੀ ਗਰਮੀ ਬਹੁਤ ਹੈ, ਤੁਸੀਂ ਰਾਤ ਨੂੰ ਜਦੋਂ ਸੌਣ ਲੱਗਣਾ ਹੈ, ਤੁਹਾਡੇ ਪਸ਼ੂਆਂ ਦੀ ਖੁਰਲੀ ਦੇ ਵਿੱਚ ਪੱਠੇ ਜ਼ਰੂਰ ਹੋਣੇ ਚਾਹੀਦੇ ਨੇ, ਕਿਉਂਕਿ ਜਦੋਂ ਮੌਸਮ ਠੰਡਾ ਹੋਏਗਾ ਤੇ ਉਹਦੇ ਨਾਲ ਪਸ਼ੂ ਪੱਠੇ ਜਿਹੜੇ ਆ ਉਹ ਖਾਣੇ ਸ਼ੁਰੂ ਕਰੇਗਾ। ਸੋ ਆਮ ਤੌਰ 'ਤੇ ਕੀ ਹੁੰਦਾ ਹੈ ਕਿ ਜਦੋਂ ਪਸ਼ੂ ਦੇ ਅੱਗੇ ਪੱਠੇ ਪਏ ਨੇ, ਉਸ ਵੇਲੇ ਪਸ਼ੂ ਖਾ ਨਹੀਂ ਰਿਹਾ। ਅੱਠ ਵਜੇ ਰਾਤ ਨੂੰ ਪਸ਼ੂ ਪਾਲਕ ਪਸ਼ੂ ਨੂੰ ਖੁਰਲੀ ਤੋਂ ਪਾਸੇ ਕਰ ਦਿੰਦਾ ਹੈ। ਜਦੋਂ ਉਹਨੇ ਖਾਣੇ ਸੀ ਸਵੇਰੇ ਠੰਡ ਹੋਣ 'ਤੇ, ਉਸ ਵੇਲੇ ਤੱਕ ਪੱਠੇ ਉਪਲਬਧ ਨਹੀਂ ਹਨ। ਦੂਜਾ, ਤੂੜੀ ਪਸ਼ੂਆਂ ਦੇ ਵਿੱਚ ਹੁਣ ਸਾਨੂੰ ਘਟਾ ਦੇਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜੇ ਛੱਤ ਵਾਲੇ ਪੱਖੇ ਨੇ, ਉਹ ਗਰਮੀ ਦੇ ਵਿੱਚ ਜ਼ਿਆਦਾ ਕਾਰਗਰ ਨਹੀਂ ਹੁੰਦੇ। ਜਿਹੜੇ ਸਾਈਡ ਤੋਂ ਡੇਅਰੀ ਫੈਨ ਨੇ, ਉਹੀ ਜ਼ਿਆਦਾ ਸਹਾਈ ਹੁੰਦੇ ਨੇ। ਉਮੀਦ ਹੈ ਕਿ ਪਸ਼ੂ ਪਾਲਕ ਇਹਨਾਂ ਗੱਲਾਂ ਵੱਲ ਗੌਰ ਕਰਨਗੇ। ਇਸ ਤੋਂ ਬਾਅਦ ਕਿਉਂਕਿ ਅੱਗੇ ਬਰਸਾਤਾਂ ਆਉਣੀਆਂ ਨੇ, ਬਰਸਾਤਾਂ ਦੇ ਵਿੱਚ ਜਿਹੜਾ ਗਲ ਘੁੱਟੂ ਬਿਮਾਰੀ ਹੋਣ ਦਾ ਬਹੁਤ ਜ਼ਿਆਦਾ ਖਦਸ਼ਾ ਹੁੰਦਾ ਹੈ। ਸਾਡੇ ਹਸਪਤਾਲਾਂ ਦੇ ਵਿੱਚ ਗਲ ਘੁੱਟੂ ਦੇ ਟੀਕੇ ਪਹੁੰਚ ਗਏ ਨੇ। ਛੇਤੀ ਤੋਂ ਛੇਤੀ ਆਪਣੇ ਪਸ਼ੂਆਂ ਨੂੰ ਗਲ ਘੁੱਟੂ ਦੇ ਟੀਕੇ ਲਵਾ ਲਿਓ, ਕਿਉਂਕਿ ਮੂੰਹ ਖੁਰ ਦੇ ਟੀਕੇ ਮੁਫਤ ਹੁੰਦੇ ਨੇ। ਗਲ ਘੁੱਟੂ ਦੇ ਟੀਕੇ ਦੀ ਸਰਕਾਰੀ ਫੀਸ ਪੰਜ ਰੁਪਏ ਹੈ। ਸੋ ਪੰਜ ਰੁਪਏ ਫੀਸ ਦੇ ਕੇ ਪ੍ਰਤੀ ਪਸ਼ੂ ਆਪਣੇ ਪਸ਼ੂਆਂ ਨੂੰ ਗਲ ਘੁੱਟੂ ਦੇ ਟੀਕੇ ਜ਼ਰੂਰ ਲਵਾਓ। ਹਾਂ, ਸਾਡੇ ਜਿੰਨੇ ਵੀ ਪਸ਼ੂ ਹਸਪਤਾਲ ਨੇ, ਉਹਨਾਂ ਦੇ ਵੱਲੋਂ ਹਰ ਮਹੀਨੇ ਇੱਕ ਕੈਂਪ ਲਾਇਆ ਜਾਂਦਾ ਵਾ। ਸੋ ਪਸ਼ੂ ਪਾਲਕ, ਕਿਉਂਕਿ ਆਮ ਤੌਰ 'ਤੇ ਜਦੋਂ ਕੈਂਪ ਲੱਗਦਾ ਹੈ, ਪਸ਼ੂ ਪਾਲਕ ਕਈ ਵਾਰੀ ਰੁਝੇਵਿਆਂ ਦੇ ਵਿੱਚ ਵੀ ਹੁੰਦੇ ਨੇ। ਜ਼ਰੂਰ ਬੇਨਤੀ ਹੈ ਕਿ ਜਦੋਂ ਵੀ ਤੁਹਾਡੇ ਪਿੰਡ ਦੇ ਸਪੀਕਰ ਦੇ ਵਿੱਚ ਆਵਾਜ਼ ਆਉਂਦੀ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਕੈਂਪ ਹੈ, ਉਸ ਕੈਂਪ ਦੇ ਵਿੱਚ ਜ਼ਰੂਰ ਸ਼ਮੂਲੀਅਤ ਕਰੋ ਤਾਂ ਕਿ ਤੁਹਾਨੂੰ ਪਸ਼ੂ ਪਾਲਣ ਬਾਰੇ ਵੱਧ ਤੋਂ ਵੱਧ ਜਾਣਕਾਰੀ ਮਿਲ ਸਕੇ।